ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋਂ, ਅਲਗੋਂ ਕੋਠੀ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਜਗਰੂਪ ਸਿੰਘ ਹੋਰਾਂ ਦੇ ਕੋਲ। ਜਿੱਦਾਂ ਕਿ ਦੋਸਤੋ ਇਸ ਘਰੋਂ ਆਪਾਂ ਤੁਹਾਨੂੰ ਜਿਹੜੀ ਆ ਦੋਸਤੋ ਰੂਟੀਨ ਦੇ ਵਿੱਚ ਜਿਹੜੀ ਅਪਡੇਟ ਦਈਦੀ ਆ, ਜਿਸ ਦਿਨ ਪਸ਼ੂ ਦੋਸਤੋ ਨਵੇਂ ਆਉਂਦੇ ਆ ਤਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਈਦੇ ਆ। ਅੱਜ ਵੀਰ ਜਗਰੂਪ ਦੇ ਕੋਲੇ ਪਹੁੰਚੇ ਆ ਦੋਸਤੋ, ਤੇ ਨਗ ਜਿਹੜੇ ਅੱਜ ਤੁਹਾਨੂੰ ਤਿੰਨ ਦਿਖਾ ਦਾਂਗੇ। ਤਿੰਨੇ ਮੱਝਾਂ ਝੋਟੀਆਂ ਜਿਹੜੀ ਦੋਸਤੋ ਪ੍ਰੋਪਰ ਡਿਟੇਲ ਆ ਉਹ ਵੀਰ ਜਗਰੂਪ ਤੋਂ ਆਪਾਂ ਲੈ ਲਾਂਗੇ, ਠੀਕ ਆ ਜੀ। ਕਿਹੜੇ ਕਿਹੜੇ ਪਸ਼ੂ ਸੂਏ ਆ, ਕਿਹੜੇ ਗੱਭਣ ਆ, ਕੀ ਰੇਟ ਭਾਅ ਪੜਤਾ ਰਹੂਗਾ ਇਹਨਾਂ ਪਸ਼ੂਆਂ ਦਾ, ਪੂਰੀ ਗੱਲਬਾਤ ਕਰਾਂਗੇ। ਅੱਜ ਦੋਸਤੋ ਪੱਚੀ ਨੂੰ ਆਪਾਂ ਜਿਹੜੀ ਕਵਰੇਜ ਕਰਦੇ ਪਏ ਆ, ਕੱਲ ਨੂੰ ਛੱਬੀ ਨੂੰ ਮਾਰਨਿੰਗ ਜਿਹੜੀ ਆ ਦੋਸਤੋ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਬਾਕੀ ਪਸ਼ੂ ਜਿੰਨੇ ਵੀ ਦਿਖਾਏ ਜਾਣਗੇ ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਵੀ ਜਿਹੜੀ ਰਿਕੁਐਸਟ ਹੁੰਦੀ ਆ ਫਸਟਲੀ ਵੀ ਆਪਦਾ ਜਿਹੜਾ ਪਸ਼ੂ ਆ ਨਰਕ ਪਰਖ ਜ਼ਰੂਰ ਕਰ ਲਿਓ, ਠੀਕ ਆ ਜੀ। ਜਿਹੜਾ ਪਸ਼ੂ ਵੀ ਕਿਸੇ ਵੀਰ ਖਰੀਦਦਾਰ ਨੇ ਖਰੀਦਣਾ, ਉਹਦੀ ਨਰਕ ਪਰਖ ਆ, ਤਸੱਲੀ ਆ, ਉਹ ਤੁਸੀਂ ਪਹਿਲ ਦੇ ਆਧਾਰ ਤੇ ਕਰ ਲਿਓ ਘਰ ਵਿਜ਼ਿਟ ਕਰਕੇ। ਆਓ ਕਰਦੇ ਹਾਂ ਗੱਲਬਾਤ ਵੀਰ ਜਗਰੂਪ ਦੇ ਨਾਲ, ਪੁੱਛ ਲੈਂਦੇ ਹਾਂ ਦੋਸਤੋ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜਗਰੂਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਐ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਅੱਛਾ ਜਗਰੂਪ ਭਾਈ, ਅੱਜ ਪਸ਼ੂ ਤਿੰਨ ਵਿਕਾਊ ਆ ਤੇ ਮੈਨੂੰ ਲੱਗਦਾ ਵੀ ਝੋਟੀਆਂ ਹੀ ਆ ਸਾਰੀਆਂ, ਹਨਾ?
ਹਾਂਜੀ, ਤਿੰਨ ਵਿਕਾਊ ਆ। ਤਿੰਨੇ ਝੋਟੀਆਂ, ਤਿੰਨੇ ਸੂਣ ਵਾਲੀਆਂ, ਤਿੰਨੇ ਦੂਜੇ ਦੂਜੇ ਸੂਏ ਆ।
ਹਾਂ, ਦੂਜੇ ਦੂਜੇ ਸੂਏ ਆ, ਠੀਕ ਆ।
ਹਾਂਜੀ,
ਬਾਕੀ ਦੋਸਤੋ ਇੱਕ ਗੱਲ ਜ਼ਰੂਰ ਮੈਂਸ਼ਨ ਕਰ ਦਿੰਦੇ ਆ, ਪਸ਼ੂ ਜਿਹੋ ਜਿਹੀ ਕੁਆਲਿਟੀ ਆਪਾਂ ਖਰੀਦਣਾ ਚਾਹੁੰਦੇ ਆ, ਜਿਹੋ ਜਿਹੀ ਕੁਆਲਿਟੀ ਵੀ ਲੈਂਦੇ ਆ, ਚਾਲੀ ਪੰਜਾਹ ਹਜ਼ਾਰ ਤੋਂ ਪਸ਼ੂ ਜਿਹੜਾ ਦੋਸਤੋ ਨਾਰਮਲੀ ਸਟਾਰਟ ਹੋ ਜਾਂਦਾ। ਅੱਗੇ ਜਿਹੋ ਜਿਹੋ ਜਿਹਾ ਪਸ਼ੂ ਦੋਸਤੋ ਆਪਾਂ ਲੱਭਦੇ ਜਾਂਦੇ ਆ, ਜਿਹੋ ਜਿਹਾ ਆਪਾਂ ਸੁਨੱਖਾਪਣ, ਜਿਹੋ ਜਿਹੀ ਆਪਾਂ ਬਾਡੀ ਬਣਤਰ, ਜਿਹੋ ਜਿਹੀ ਆਪਾਂ ਮਿਲਕਿੰਗ ਵਾਲਾ ਪਸ਼ੂ ਲੱਭਦੇ ਜਾਂਦੇ ਆ, ਉਹੋ ਜਿਹੀ ਰੇਂਜ ਜਿਹੜੀ ਆ ਦੋਸਤੋ ਪੈਸਿਆਂ ਦੇ ਵਿੱਚ ਵੀ ਆਪਾਂ ਨੂੰ ਪਤਾ ਵੀ ਆਪਾਂ ਨੂੰ ਓਨਾ ਕੁ ਇਨਵੈਸਟ ਕਰਨਾ ਪੈਂਦਾ, ਓਨੀ ਕੁ ਰਕਮ ਜਿਹੜੀ ਭਰਨੀ ਪੈਂਦੀ ਆ। ਤੇ ਜਗਰੂਪ, ਤਿੰਨੇ ਗੱਭਣਾਂ ਵੀਰ ਝੋਟੀਆਂ ਦੂਜੇ ਦੂਜੇ ਸੂਬੇ ਆ, ਤੇ ਪਹਿਲੇ ਨੰਬਰ ਤੋਂ ਕਿੱਥੋਂ ਸਟਾਰਟ ਕਰਦੇ ਆ?
ਪਹਿਲਾ ਨੰਬਰ ਇਸ ਤੋਂ ਆਪਾਂ ਸਟਾਰਟ ਕਰਦੇ ਹਾਂ।
ਲਓ ਜੀ, ਸੋ ਪਹਿਲੇ ਨੰਬਰ ਤੋਂ ਦੋਸਤੋ ਆਹ ਝੋਟੀ ਤੁਸੀਂ ਬਿਲਕੁਲ ਸਕਰੀਨ ਦੇ ਉੱਪਰ ਦੇਖ ਰਹੇ ਜੇ।
ਇਹ ਵੀਰ ਜੀ ਦੋ ਚਾਰ ਦਿਨ ਖੜਦੀ ਹੈ ਜੀ।
ਲਓ ਜੀ, ਦੋ ਚਾਰ ਦਿਨ ਦਾ ਹਜੇ ਸਮਾਂ ਦੋਸਤੋ ਲੈ ਜੂਗੀ। ਬਾਕੀ ਝੋਟੀ ਕਾਫੀ ਖੂਬਸੂਰਤ ਆ, ਸਿੰਗੀ ਬਹੁਤ ਜ਼ਿਆਦਾ ਖੂਬਸੂਰਤ, ਪਿੱਠ ਪੁੱਠੇ ਦੀ ਬਹੁਤ ਵਧੀਆ, ਤੇ ਕੱਦਕਾਰ ਜਿਹੜੇ ਆਪਾਂ ਗੱਲ ਕਰ ਲਈਏ ਤੇ ਵੱਡੇ ਕੱਦਕਾਰ ਦੇ ਵਿੱਚ ਆ, ਠੀਕ ਆ ਜੀ। ਰਾਜੀ ਆ ਪੂਰੀ ਨਿੱਗਰ, ਫੁੱਲ ਬਟਾ ਫੁੱਲ ਵਜਨਦਾਰ। ਆਹ ਦੇਖੋ ਜੀ, ਠੀਕ ਹੈ ਜੀ, ਆਰਡਰ ਕੁਆਲਿਟੀ ਵੇਖੋ, ਬਾਕੀ ਥਣ ਥੁਣ ਆਪਸੀ ਨਖੇੜ ਦੇ ਵਿੱਚ। ਅੱਛਾ ਜਗਰੂਪ ਭਾਈ, ਦਿਨ ਕਿੰਨੇ ਕੁ ਲੈਂਦੀ ਹੈ?
ਇਹ ਵੀਰ ਜੀ ਲੈ ਜੂ ਤਿੰਨ ਚਾਰ ਦਿਨ ਲੈ ਜੂਗੀ।
ਤਿੰਨ ਚਾਰ ਦਿਨ। ਤੇ ਤਿੱਪਣ ਤੁੱਪਣ ਓਕੇ ਰਿਪੋਰਟ?
ਇੱਕ ਨੰਬਰ ਵੀਰ ਜੀ,
ਠੀਕ ਹੈ ਜੀ। ਸੂਬਾ ਦੂਜਾ ਹੀ ਦੱਸਤਾ, ਗਰੰਟਡ ਗਰੰਟਡ ਦੂਜਾ ਸੂਬਾ, ਠੀਕ ਹੈ ਜੀ।
ਸੂਆ ਦੂਜਾ, ਗਰੰਟੀ ਨਾਲ ਦੂਜਾ। ਹਾਂਜੀ,
ਤੇ ਬਾਕੀ ਕਾਫੀ ਜ਼ਿਆਦਾ ਦੋਸਤੋ ਵਜਨ ਲੋਡ ਵਾਲੀ ਆ, ਕਿਸੇ ਪਾਸਿਓਂ ਕੋਈ ਪਸ਼ੂ
ਫੁੱਲ ਵੱਡੇ ਕੱਦ ਕਾਠ ਦੀ, ਇਹ ਨਾ ਕੋਈ ਵੀਰ ਆ ਕੇ ਆਖੂ ਨਿੱਕੀ ਆ, ਫੁੱਲ ਵੱਡੇ ਕੱਦ ਦੀ ਆ।
ਹੂੰ ਫੁੱਲ ਵੱਡੇ ਕੱਦ ਦੀ, ਠੀਕ ਹੈ ਜੀ। ਤੇ ਆਹ ਥਣ ਤੁਸੀਂ ਉਲਟ ਬਹਿਣੀ ਪਾਸਿਓਂ ਥਣ ਵੀ ਜ਼ਰੂਰ ਚੈੱਕ ਕਰ ਲਓ, ਠੀਕ ਹੈ ਜੀ। ਆਹ ਦੇਖੋ ਜੀ,
ਤੇਰੀ ਫੇਸ ਕੁਆਲਿਟੀ ਵਿਖਾਓ,
ਤੇ ਆਹ ਫੇਸ ਕੁਆਲਿਟੀ ਵੇਖੋ ਜੀ,
ਬੜੀ ਠੰਡੀ ਧੀਰੀ ਹੌਸਲੇ ਵਾਲੀ ਮੱਝ ਆ।
ਹੂੰ ਠੀਕ ਹੈ ਜੀ, ਬਿਲਕੁਲ ਬਲੈਕ ਮੱਥਾ ਤੇ ਸਿੰਗ ਸੁੰਗ ਕਾਫੀ ਬਿਲਕੁਲ ਰਾਉਂਡ ਸ਼ੇਪ ਤੋਂ ਜਿਹੜਾ ਦੋਸਤੋ ਮੁੜੇ ਹੋਏ ਆ। ਤੇ ਜਗਰੂਪ ਖੋਲ ਕੇ ਤੋਰੋ ਦਿਖਾਈਏ।
ਦਿਨ ਦੋਸਤੋ ਦੋ ਚਾਰ ਦਿਨ ਵੀ ਕੱਢ ਸਕਦੀ ਹੈ, ਪ੍ਰੋਪਰ ਤਿਆਰੀ ਤੇ ਵੀ ਤੁਸੀਂ ਸਮਝ ਸਕਦੇ ਜੇ। ਬਾਕੀ ਦੋ ਚਾਰ ਦਿਨ ਜਿਹੜੇ ਉੱਪਰ ਲੈ ਕੇ ਜਾਊਗੀ, ਹੁਣ ਹੋ ਸਕਦਾ ਵੀ ਦਿਨ ਪੂਰੇ ਆ, ਉੱਪਰ ਦੋ ਚਾਰ ਦਿਨ ਲੈ ਜੇ। Udder quality best udder quality ਹੈ ਜੀ। ਆਹ ਦੇਖੋ, ਠੀਕ ਹੈ ਜੀ। ਬਾਕੀ ਲੇਵਾ ਬਿਲਕੁਲ ਬਟਨਾਂ ਵਾਲਾ ਲੇਵਾ, ਜਿਵੇਂ ਆਪਾਂ ਨਾਰਮਲੀ ਦੇਖਦੇ ਹਾਂ ਵੀ ਬਟਨਾਂ ਵਾਲਾ ਲੇਵਾ, ਠੀਕ ਆ। ਆਹ ਦੇਖੋ ਜੀ, ਠੀਕ ਆ।
ਅਜੇ ਤੇ ਖੁੱਲੂਗੀ ਮੱਝ ਹੋਰ।
ਹੂੰ ਵੀ ਜੇਕਰ ਜਗਰੂਪ ਦੋ ਚਾਰ ਦਿਨ ਕੱਢ ਗਈ ਤੇ ਆਪਾਂ ਉਮੀਦ ਕਰ ਸਕਦੇ ਹਾਂ ਵੀ ਆਰਡਰ ਹੋਰ ਸੋਹਣਾ ਬਣਾ ਲੂਗੀ, ਹਨਾ, ਭਰ ਲੂਗੀ ਹੋਰ।
ਹਾਂਜੀ, ਬਣਾ ਜੂਗੀ ਵੀਰ ਜੀ। ਪਹਿਲੇ ਸੂਏ ਵੀ ਝੋਟੀ ਨੇ ਨਾ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਇਆ, ਐ ਕੀ ਚੌਦਾਂ ਪੰਦਰਾਂ ਕਿਲੋ ਦੀ ਝਾਕ ਰੱਖਦੇ ਆ।
ਹੂੰ ਗਿਆਰਾਂ ਬਾਰਾਂ ਲੀਟਰ, ਠੀਕ ਹੈ ਜੀ,
ਨਾਲੇ ਜੇ ਐਡੀਆਂ ਝੋਟੀਆਂ ਨਹੀਂ ਤੇਰਾਂ ਚੌਦਾਂ ਕਿਲੋ ਦੇਣਾ ਤੇ ਕਿੰਨੇ ਦੇਣਾ ਫਿਰ?
ਬਿਲਕੁਲ ਜੀ। ਨਾਰਮਲੀ ਇੱਕ ਆਈਡੀਆ ਹੁੰਦਾ ਦੋਸਤੋ, ਆਪਾਂ ਉਮੀਦ ਕਰ ਸਕਦੇ ਹਾਂ ਵੀ ਚੰਗਾ ਪਸ਼ੂ ਧਨ ਆ।
ਅੱਗੋਂ ਚੰਗੀ ਸਾਂਭ ਵਾਲਾ ਵੀਰ ਹੋਵੇ।
ਬਾਕੀ ਤੁਸੀਂ ਆ ਦੇਖ ਸਕਦੇ ਜੇ, ਠੀਕ ਹੈ ਜੀ। ਸੋ
ਨਾਲੇ ਵੀਰ ਸਾਰੇ ਵੀਡੀਓ ਵੇਖਣ ਵਾਲੇ ਆਪ ਸਿਆਣੇ ਆ, ਕਿੰਨੇ ਕਿੰਨਾ ਕਰਨਾ।
ਜੀ ਠੀਕ ਹੈ ਜੀ। ਸੋ ਬਾਕੀ ਆਰਡਰ ਕੁਆਲਿਟੀ ਹਰ ਪਾਸਿਓਂ ਤੁਹਾਡੇ ਦੋਸਤੋ, ਥਣ ਲੇਵਾ ਤੁਹਾਨੂੰ ਪ੍ਰੋਪਰ ਤਸੱਲੀ ਨਾਲ ਦਿਖਾਤਾ। ਸੋ ਬਾਕੀ ਤੁਸੀਂ ਜਿਹੜੀ ਦੋਸਤੋ ਕੰਟੈਕਟ ਕਰ ਸਕਦੇ ਹੋ ਦਿੱਤੇ ਗਏ ਨੰਬਰ ਤੇ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਨੇ। ਤੇ ਜਗਰੂਪ ਕੀ ਮੁੱਲ ਰਹੂਗਾ ਲੈਣ ਦੇਣ ਦਾ?
ਮੁੱਲ ਤੇ ਵੀਰ ਜੀ ਇਹਦਾ ਕਰਦੇ ਆ ਇੱਕ ਲੱਖ ਰੁਪਈਆ, ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਠੀਕ ਹੈ, ਪੂਰਾ ਹੀ ਕਰਤਾ ਅੱਜ ਫਿਰ ਹੈਂ।
ਹਾਂਜੀ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਜਿਹੜੀ, ਠੀਕ ਹੈ ਜੀ,
ਹਾਂਜੀ, ਹੋਰ ਥੋੜਾ ਬਾਰਾ ਮਾਨਤਾਨ ਕਰ ਦਾਂਗੇ ਕੋਈ ਵੀਰ ਭੈਣ ਭਰਾ ਇਹਦਾ।
ਠੀਕ ਹੈ ਜੀ, ਠੀਕ ਹੈ ਜੀ। ਪਚਾਨਵੇਂ ਹਜ਼ਾਰ ਦੇ ਵਿੱਚੋਂ ਕੋਈ ਮਾਨਤਾਨ ਜਿਹੜਾ ਹੈਗਾ ਦੋਸਤੋ ਜ਼ਰੂਰ ਕੀਤਾ ਜਾਊਗਾ, ਜਿਹੜਾ ਕੋਈ ਵੀਰ ਆਊਗਾ ਖਰੀਦਦਾਰ, ਠੀਕ ਹੈ ਜੀ।
ਫੁੱਲ ਵੱਡੇ ਕੱਦ ਕਾਠ ਵਾਲੀ, ਕੋਈ ਛੋਟੀ ਸਮਝ ਕੇ ਨਾ ਵੀਰ ਆਵੇ, ਵੱਡੀ ਸਮਝ ਕੇ ਆਵੇ ਇਹਨੂੰ।
ਹੂੰ ਬਿਲਕੁਲ ਬਿਲਕੁਲ। ਲਓ ਜੀ, ਠੀਕ ਆ। ਇਸ ਤੋਂ ਅਗਲੀ ਜਿਹੜੀ ਝੋਟੀ ਆਪਾਂ ਦੋਸਤੋ ਦਿਖਾਉਣੀ ਆ, ਉਹ ਵੀ ਮਤਲਬ ਕਿ ਇੱਕ ਤੋਂ ਇੱਕ ਵੱਧ ਵਾਲੀ ਗੱਲਬਾਤ ਹੀ ਬਣੀ ਖੜੀ ਅੱਜ। ਤੇ ਇਹਦਾ ਸੂਆ ਵੀ ਦੂਜਾ ਹੀ ਹੈ ਜੀ।
ਇਹ ਵੀ ਦੂਜਾ ਸੂਆ ਵੀਰ,
ਲਓ ਜੀ, ਦੂਜਾ ਸੂਆ, ਠੀਕ ਆ। ਇਹ ਕਿੰਨੇ ਕੁ ਦਿਨ ਕੱਢਦੀ ਹੈ?
ਇਹ ਵੀ ਤਿੰਨ ਚਾਰ ਦਿਨ ਹੀ ਵੀਰ।
ਹੂੰ ਠੀਕ ਆ, ਤਿੰਨ ਚਾਰ ਦਿਨ ਜਿਹੜੇ ਆ ਦੋਸਤੋ ਇਹ ਵੀ ਲੈ ਜਾਊਗੀ, ਠੀਕ ਆ। ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਇਸ ਦੀ ਵੀ ਵੇਖ ਲਓ, ਠੀਕ ਆ ਜੀ। ਥਣ ਥੁਣ ਪ੍ਰੋਪਰ ਸਾਈਜ਼ ਇੱਕ ਸਾਰ, ਲੇਵਾ ਬਿਲਕੁਲ ਬੈਕ ਸਾਈਡ ਤੋਂ ਇੱਕ ਸਾਰ, ਠੀਕ ਆ। ਤੇ ਹਾਈਟ ਕੱਦ ਮੈਨੂੰ ਲੱਗਦਾ ਵੀ ਤਕਰੀਬਨ ਤਿੰਨ ਤੁਹਾਨੂੰ ਆਪਾਂ ਝੋਟੀਆਂ ਦਿਖਾਉਣੀਆਂ ਤੇ ਤਿੰਨਾਂ ਦੇ ਬਿਲਕੁਲ ਇੱਕ ਸਾਰ, ਇੱਕੋ ਜਿਹੇ ਕੱਦ ਕਾਠ ਨੇ, ਠੀਕ ਆ ਜੀ।
ਇਹ ਵੀ ਫੁੱਲ ਵੱਡੇ ਕੱਦ ਕਾਠ ਦੀ ਝੋਟੀ ਆ।
ਕੋਈ ਕੱਦ ਕਾਠ ਦਾ ਮੇਰਾ ਵੀਰ ਕੋਈ ਇਹ ਨਾ ਕੋਈ ਧਿਆਨ ਰੱਖਿਆ ਵੀ ਵੀ ਛੋਟੀ ਜਾਂ ਕੋਈ ਮੀਡੀਅਮ ਹਾਈਟ ਜੀ ਹੈ, ਵੀ ਵੱਡੀਆਂ ਮੱਝਾਂ ਝੋਟੀਆਂ ਹੀ ਤੁਸੀਂ ਅਕਾਊਂਟ ਕਰਕੇ ਜਿਹੜਾ ਸੌਦਾ ਕਰਿਓ, ਠੀਕ ਆ। ਤੇ ਦਿਨ ਪੰਜ ਚਾਰ ਪੰਜ ਚਾਰ ਦਿਨ ਲੈ ਜੂ।
ਲੈ ਜੂ ਲੈ ਜੂ ਲੈ ਜੂ,
ਲਓ ਜੀ, ਮੋੜ ਲਿਆਓ ਜੀ, ਇੱਕ ਵਾਰੀ ਮੋੜ ਲਿਆਓ।
ਬਿਲਕੁਲ ਛੋਟਾ ਰਿੰਗ ਸਿੰਘ ਇਹਦਾ ਵੀ।
ਹੂੰ ਠੀਕ ਆ ਜੀ। ਬਾਕੀ ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਆ, ਸ਼ਕੀਨੀ ਸ਼ਕੂਨੀ ਵੇਖੋ ਪੂਰੀ ਆ ਝੋਟੀ 'ਚ। ਤੇ ਇੱਕ ਵਾਰੀ ਜਗਰੂਪ ਬੈਕ ਸਾਈਡ ਨੂੰ ਫੇਰ ਮਾੜਾ ਗੇੜਾ ਲਵਾ ਦਿਓ, ਤੋਰ ਦੀ ਲੰਮਾ।
ਆਹ ਦੇਖੋ ਜੀ, ਠੀਕ ਆ ਜੀ। ਸੋ ਫਿਲਹਾਲ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਸਿੰਘਾਂ ਦੀ ਬਣਤਰ, ਹਰ ਇੱਕ ਚੀਜ਼ ਜਿਹੜੀ ਆ ਪੂਰੀ ਕੁਆਲਿਟੀ ਆ ਦੇਖੋ, ਠੀਕ ਆ ਜੀ।
ਉਹ ਆ ਜਾ ਫਿਰ ਡਾਉਣੇ ਆ
ਬਾਕੀ ਪੂਰੀ ਖਬਰਦਾਰ ਤੇ ਪੂਰੀ ਜਿਹੜੀ ਆ ਦੋਸਤੋ ਸਬਰ ਜੇ ਵਾਲੀ ਆ ਇਹ ਝੋਟੀ, ਠੀਕ ਆ। ਥਣ ਥੁਣ ਪੂਰਾ ਸ਼ੇਪ ਆਕਾਰ ਦੇ ਵਿੱਚ ਪੂਰਾ ਮੁੱਠੀ, ਠੀਕ ਹੈ। ਜਗਰੂਪ ਕਿੰਨੀ ਮੰਗ ਕਰਦੇ ਆ ਦੀ?
ਵੀਰ ਜੀ। ਜੀ ਤਾਂ ਕਰਦਾ ਇਹਦਾ ਵੀ ਲੱਖ ਹੀ ਕਰ ਲਈਏ, ਪਰ ਇਹਦਾ ਥੋੜਾ ਬਾਰਾ ਮਾਨਤਾਨ ਕਰ ਦਾਂਗੇ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਓਕੇ, ਇਹ ਵੀ ਪਚਾਨਵੇਂ ਦੀ,
ਹਾਂਜੀ, ਹੋਰ ਥੋੜਾ ਬਾਰਾ ਮਾਨਤਾਨ ਕਰ ਦਾਂਗੇ।
ਮਤਲਬ ਕਿ ਰੇਟ ਬਾਨਵੇਂ ਦੀ।
ਇਹ ਹਾਂ ਨਾ ਬਾਨਵੇਂ ਦੀ ਦੇ ਦਾਂਗੇ ਵੀਰ ਜੀ। ਹਾਂਜੀ ਤੇ ਹਾਂਜੀ, ਤੁਸੀਂ ਆਹ ਵੇਖ ਲਓ, ਜੇ ਝੋਟੀ ਛੋਟੀ ਆ, ਮਗਰੋਂ ਥਣ ਚੱਡਾ ਵਿਖਾਓ ਕਿੱਡਾ ਸਾਫ਼ ਲੱਗਾ, ਗਾਂ ਵਾਂਗੂ ਬਣੀ ਆ।
ਜੈਸ ਨੋ ਹੈ। ਹਾਂ ਹੂੰ ਬਿਲਕੁਲ ਜੀ।
ਅਜੇ ਹੋਰ ਤਿੰਨ ਚਾਰ ਦਿਨ ਲਏ ਨੇ, ਹੋਰ ਮੱਝ ਨੇ ਬਣ ਜਾਣਾ।
ਸੋ ਆਰਡਰ ਕੁਆਲਿਟੀ ਜਿੱਦਾਂ ਦੋਸਤੋ ਆਪਾਂ ਨਾਰਮਲੀ ਗਾਵਾਂ ਵਾਲਾ ਚੱਡਾ ਆਪਾਂ ਕਹਿ ਦਿੰਦੇ ਵੀ ਗਾਵਾਂ।
ਥਣ ਬੜਾ ਸਵਾਦੀ ਲੱਗਾ, ਨੋਕ ਵਾਲਾ ਥਣ ਲੱਗਾ ਐ ਵਿਖਾਓ ਜੀ।
ਹੂੰ ਬਿਲਕੁਲ, ਆਹ ਦੇਖੋ, ਠੀਕ ਹੈ ਜੀ। ਇਹ ਪੂਰੀ ਤਸੱਲੀ ਕਰੋ, ਥਣ ਤੁਹਾਨੂੰ ਵੇਖੋ ਤਿੱਪਣ ਓਕੇ, ਇੱਕ ਰਿਪੋਰਟ ਨੰਬਰ।
ਟਿੱਪਣ ਬੜੀ ਪੋਲੀ ਆਈ ਮੱਝ ਬਿਲਕੁਲ ਇੱਕ ਨੰਬਰ ਜੀ।
ਲਓ ਜੀ,
ਟਿੱਪਣ ਆਪਣੀ ਨਾੜ ਗੰਢ ਦੀ ਤਿੰਨਾਂ ਮੱਝਾਂ ਦੀ ਗਰੰਟੀ ਹੋਊਗੀ।
ਭਾਰ ਪਿੱਛਾ ਜੀ ਹੈ ਵੀ ਜਗਰੂਪ ਪਸ਼ੂ ਚਲੋ ਇਹ ਸੂਣ ਵਾਲੇ ਆ, ਗੱਭਣ ਆ ਵੀ
ਹਾਂਜੀ ਵੀਰ ਜੀ, ਆਪਾਂ ਨਾ ਪਿਛਲੀ ਵੀਡੀਓ 'ਚ ਵੀ ਦੋ ਮੱਝਾਂ ਪਾਈਆਂ ਸੀ, ਅੱਜ ਇੱਕ ਹਫ਼ਤਾ ਹੋ ਗਿਆ ਤੋ ਮੱਝ ਦਾ ਕੱਦ ਤੁਸੀਂ ਦੱਸਿਆ ਸੀ ਮੀਡੀਅਮ ਆ, ਤੇ ਮੇਰਾ ਵੀਰ ਇੱਧਰ ਅੰਮ੍ਰਿਤਸਰ ਸ਼ਹਿਰ ਦੇ ਆ, ਉਹਨਾਂ ਆ ਕੇ ਲਈ ਮੱਝ ਆਪਣੇ ਤੋਂ ਵੇਚਣ ਲਈ।
ਜੀ। ਹਾਂਜੀ ਬਿਲਕੁਲ, ਉਹ ਕੋਈ ਕੱਢ ਕੇ ਵੇਖ ਸਕਦਾ ਜੀ। ਹਾਂਜੀ ਹਾਂਜੀ
ਤੋ ਕੱਦ ਮੀਡੀਅਮ ਹੋਣ ਕਰਕੇ ਆ ਕੇ ਤੇ ਆ ਟਿੱਪ ਕੇ ਆਂਦੇ ਤੇ ਥਣ ਚ ਨਾੜ ਆ, ਤੇ ਮੁੜ ਕੇ ਤੁਹਾਨੂੰ ਪਤਾ ਹੈ, ਤੁਹਾਨੂੰ ਮੁੜ ਕੇ ਫੋਨ ਲਾਉਂਦੇ ਸੀ।
ਹੂੰ ਜੀ ਜੀ ਹੂੰ
ਤੇ ਮੈਂ ਉਹਨਾਂ ਨੂੰ ਇੱਥੋਂ ਤੱਕ ਗਾਰੰਟੀ ਦਿੱਤੀ, ਮੈਂ ਜੇ ਮੱਝ ਦੇ ਥਣ ਚ ਨਾੜ ਹੋਊਗੀ ਨਾ, ਤੁਹਾਨੂੰ ਮੱਝ ਫ੍ਰੀ ਦੇ ਦਾਂਗੇ।
ਜੀ
ਮੱਝ ਮਖੂ ਚਲੇ ਗਈ ਮੁੜ ਕੇ, ਤੇ ਉੱਥੇ ਜਾ ਕੇ ਮੱਝ ਸੂਈ, ਇਹਨਾਂ ਦੀ ਚੋਣ ਇੱਕ ਨੰਬਰ ਨਿਕਲੀ ਆ। ਮੈਂ ਉਹਨਾਂ ਨੂੰ ਵੀਰਾਂ ਨੂੰ ਆਖਿਆ ਉੱਥੇ ਚੱਲ ਜਾਓ, ਮੱਝ ਜਵਾ ਕੇ ਦੋ ਟਾਈਮ ਚਵਾਈ ਕਰ ਲਓ, ਜੇ ਮੈਂ ਤੇ ਥਣ 'ਚ ਕੋਈ ਨੁਕਸ ਹੋਊਗਾ ਤੁਹਾਨੂੰ ਮੱਝ ਫ੍ਰੀ ਦਵਾਂਗੇ।
ਹੂੰ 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 ਬਿਲਕੁਲ
ਮੇਰਾ ਵੀਰ ਜਿੰਨਾ ਨਕਾਤੀਆਂ ਨਾ ਮਾਰਨ, ਆ ਕੇ ਆਪਦੀ ਤਸੱਲੀ ਕਰਕੇ ਡੰਗਰ ਖੜਨਾ, ਅਸੀਂ ਪਿੱਛੋਂ ਤਸੱਲੀ ਕਰਕੇ ਲਿਆਉਣੇ ਆ।
ਬਿਲਕੁਲ। ਸੋ ਦੋਸਤੋ ਜਿਸ ਪਸ਼ੂ ਦੀ ਹਾਈਟ ਮੈਂਸ਼ਨ ਕੀਤੀ ਜਾਂਦੀ ਹੈ ਵੀ ਮੀਡੀਅਮ ਆ, ਦਰਮਿਆਨੀ ਆ, ਵੱਡੀ ਆ, ਠੀਕ ਆ।
ਮੀਡੀਅਮ ਨੂੰ ਮੀਡੀਅਮ ਆਖਾਂਗੇ ਫੁੱਲ।
ਇੱਥੇ ਆ ਕੇ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਜੇਕਰ ਮੈਂ ਵੱਡੀ ਕਹਿਤੀ ਤਾਂ ਨਿਕਲੇ ਦਰਮਿਆਨੀ, ਤੇ ਉੱਥੇ ਆਬਜੈਕਸ਼ਨ ਤੁਸੀਂ ਕਰ ਸਕਦੇ ਜੇ, ਪਰ ਜਿੱਥੇ ਮੀਡੀਅਮ ਜਾਂ ਦਰਮਿਆਨੀ ਹਾਈਟ ਕਹੀ ਗਈ ਉਹਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਕੋਈ ਸੌਦਾ ਕਰਿਆ ਕਰੋ, ਠੀਕ ਹੈ ਜੀ। ਤੇ ਬਾਕੀ ਨਜਾਇਜ਼ ਜਿਹੜੀ ਗੱਲਬਾਤ ਆ ਉਹ ਮੇਰਾ ਵੀਰ ਰਿਕਵੈਸਟ ਆ ਹੱਥ ਜੋੜ ਕੇ ਸਾਰੇ ਵੀਰਾਂ ਅੱਗੇ, ਨਜਾਇਜ਼ ਗੱਲ ਨਾ ਕਰਿਆ ਕਰੋ। ਜੇਕਰ ਤੁਸੀਂ ਬਿਲਕੁਲ ਤਸੱਲੀ ਕਰਨ ਆਉਂਦੇ ਹੋ ਤੇ ਜੇਕਰ ਦੱਸੇ ਮੁਤਾਬਕ ਉਸ ਚੀਜ਼ ਦੇ ਵਿੱਚ ਕੋਈ ਫਾਲਟ ਨਿਕਲਦਾ ਤੇ ਤੁਸੀਂ ਆਪਦੀ ਸਾਈ ਲੈ ਕੇ ਜਾ ਸਕਦੇ ਜੇ।
ਜਿਹੜੀ ਵੀਰ ਜੀ ਗੱਲ ਦੱਸਾਂਗੇ, ਜੇ ਉਹ ਨਾ ਨਾ ਹੋਊਗੀ ਆਪਾਂ ਸਾਈ ਉਸੇ ਅਗਲੇ ਦੀ ਵਾਪਸ ਕਰਾਂਗੇ।
ਹਾਂਜੀ ਬਿਲਕੁਲ ਜੀ,
ਤੇ ਜੇ ਕੋਈ ਬਿਨਾਂ ਗੱਲ ਤੋਂ ਅੱਗੋਂ ਕਰੇ ਖਰਾਬ ਤੇ ਫਿਰ ਗੱਲ ਚੰਗੀ ਨਹੀਂ ਵੀਰ। ਇੱਕ ਡੰਗਰ ਸਾਰੀ ਦਿਹਾੜੀ ਦੋ ਹਜ਼ਾਰ ਰੁਪਏ ਦਾ ਡੱਕੀ ਦਾ, ਤੇ ਪਹਿਲੀ ਗੱਲ ਵੀਰ ਕੋਈ ਸਾਈ ਚਾਰ ਪੰਜ ਹਜ਼ਾਰ ਤੋਂ ਘੱਟ ਨਾ ਪਾਇਆ ਕਰੇ ਵੀ।
ਬਿਲਕੁਲ ਜੀ, ਬਿਲਕੁਲ ਠੀਕ ਆ ਜੀ। ਤੇ ਇਹ ਦੋ ਨਾਗ ਆ ਜਿਹੜੇ ਦੋਸਤੋ, ਇੱਕ ਬਾਨਵੇਂ ਹਜ਼ਾਰ ਦੀ ਆ ਝੋਟੀ ਜਿਹੜੀ ਆ ਬਿਲਕੁਲ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਆ, ਬਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨਤਾਨਾ ਇਹ ਹੋ ਜਾਊਗਾ, ਠੀਕ ਆ ਜੀ। ਤੇ ਇੱਕ ਹੋਰ ਤੁਹਾਨੂੰ ਜਿਹੜੀ ਅਗਲੀ ਆਪਾਂ ਝੋਟੀ ਇਹ ਦਿਖਾਉਣੀ ਆ, ਠੀਕ ਆ ਜੀ।
ਪੂਰੀ ਖਬਰਦਾਰ ਆ ਦੋਸਤੋ, ਪੂਰੀ ਅਲਰਟ। ਤੇ ਹਾਈਟ ਕੱਦ ਇਹਦਾ ਵੀ ਤੁਸੀਂ ਆ ਪ੍ਰੋਪਰ ਦੇਖ ਲਓ, ਠੀਕ ਆ ਜੀ। ਚਮਕ ਦਮਕ ਪੂਰੀ ਆ, ਸ਼ਾਈਨ ਸ਼ੂਨ ਪੂਰੀ ਕਰਦੀ ਪਈ ਆ।
ਇਹ ਵੀ ਫੁੱਲ ਵੱਡੇ ਕੱਦ ਕੱਠ ਆ।
ਤੇ ਜਗਰੂਪ ਇਹ ਸੂਆ ਕਿੰਨਵਾਂ, ਦੂਜਾ ਹੀ ਹੈ?
ਇਹ ਵੀ ਵੀਰ ਜੀ ਦੂਜਾ ਸੂਆ।
ਦੂਜਣ ਝੋਟੀ ਹੈ ਵੀ।
ਹਾਂਜੀ,
ਆਹ ਦੇਖੋ ਜੀ। ਸੋ ਦੂਜੇ ਸੂਬੇ ਦੋਸਤੋ ਇਹ ਵੀ ਝੋਟੀ ਸੋਹਣੀ ਆ। ਸਿੰਗੀ ਸੁੰਗੀ ਵੀ ਇੱਕ ਦੀ ਗੱਲ ਨਹੀਂ ਵੀ ਸਾਰੇ ਪਸ਼ੂ ਤੁਸੀਂ ਤਿੰਨੇ ਵੇਖੋਗੇ, ਤਿੰਨਾਂ ਦੀਆਂ ਸਿੰਗਾਂ ਦੀਆਂ ਕੁਆਲਟੀਆਂ, ਫੇਸ ਕੁਆਲਟੀਆਂ, ਬਾਡੀ ਬਣਤਰ ਦੀ ਗੱਲ ਕਰ ਲਈਏ ਵੀ ਹਰ ਪੱਖੋਂ ਵੀ ਤਿੰਨੇ ਬਿਲਕੁਲ ਇੱਕੋ ਜਿਹੀਆਂ ਨੇ।
ਤਿੰਨਾਂ ਦੀ ਇੱਕ ਤੋਂ ਵੱਧ ਇੱਕ ਆ।
ਮੈਂ ਇਹ ਨਹੀਂ ਕਹਿ ਸਕਦਾ ਵੀ ਦੋਸਤੋ ਕੋਈ ਫਿੱਕੀ ਆ, ਕੋਈ ਲਿੱਸੀ ਆ ਤੇ ਕੋਈ ਨਿੱਗਰ ਘੱਟ ਆ ਜਾਂ ਕੋਈ ਛੋਟੀ ਜਾਂ ਵੱਡੀ ਆ, ਵੀ ਇੱਕ ਸਾਥ ਇੱਕੋ ਜਿਹੇ ਕੱਦ ਆ। ਕੋਈ ਵੀਰ ਸੌਦਾ ਕਰੂਗਾ ਵੀ ਤੁਸੀਂ ਜੇਕਰ ਇੱਕ ਲੈਣ ਆਉਂਦੇ ਜਿਹੜੀ ਤੁਹਾਡੇ ਦਿਲ ਨੂੰ ਲੱਗਦੀ ਹੈ, ਜੇ ਉਹ ਨਾ ਪਸੰਦ ਆਈ ਤਾਂ ਤੁਸੀਂ ਦੂਜੀ ਨੂੰ ਹੱਥ ਆਟੋਮੈਟਿਕਲੀ ਪਾ ਲਓਗੇ। ਤੇ ਜਗਰੂਪ ਇਹ ਦੂਜਾ ਸੂਆ ਸੂਣੀ ਹੈ ਤੇ ਦੇਣੇ ਤੇ ਕਿੰਨੇ ਕੱਢਦੀ ਹੈ?
ਹਾਂਜੀ, ਇਹ ਵੀ ਦੂਜਾ ਸੂਆ। ਇਹ ਇੱਕ ਹਫ਼ਤਾ ਕੱਢੂਗੇ ਜੀ।
ਹਫਤਾ ਲੈ ਜੂ।
ਹਾਂਜੀ,
ਬਾਕੀ ਤਿੱਪਣ ਦਾ ਤੁਸੀਂ ਪਹਿਲਾਂ ਹੀ ਆਪਾਂ ਮੈਂਸ਼ਨ ਕਰਤਾ ਵੀ ਤਿੱਪਣ ਤਿੰਨਾਂ ਦੇ ਵਿੱਚੋਂ ਨਾੜ ਗੰਢ ਭੂਰ, ਮਤਲਬ ਕਿ ਚਲੋ ਤਿੱਪਣ ਪੋਲੀਆਂ ਨਿਕਲਣਗੀਆਂ ਤੇ ਗੱਭਣ ਪਸ਼ੂ ਆ ਵੀ ਭਾਰ ਪਿੱਛੇ ਦੀ ਤਸੱਲੀ ਆ।
ਟਿੱਪਣ ਪੋਲੀਆਂ ਨਿਕਲਣਗੀਆਂ ਤਿੰਨੇ। ਹਾਂਜੀ, ਤਸੱਲੀ ਪਰ ਪਿੱਛੇ ਦੀ।
ਠੀਕ ਆ। ਲਓ ਜੀ ਇਹ ਦੋਸਤੋ ਦੂਜਣ ਇਹ ਵੀ ਝੋਟੀ ਸੂਣੀ ਆ, ਠੀਕ ਆ। ਤੇ ਚੁਆਇਸ ਤੁਹਾਡੀ ਆ, ਜਿਹੋ ਜਿਹਾ ਪਸ਼ੂ ਖਰੀਦੋਗੇ ਤੁਸੀਂ ਉਹ ਜਿਹੜਾ ਦੋਸਤੋ ਤੁਸੀਂ ਵੀਰ ਤੋਂ ਖਰੀਦ ਸਕਦੇ। ਜੇ ਖੋਲ ਕੇ ਜਗਰੂਪ ਇਹਨੂੰ ਵੀ ਤੋਰ ਦਈਏ, ਥਣਾ ਥੁਣਾ ਦੀ ਇਹ ਵੀ ਬਿਲਕੁਲ।
ਇਹ ਥੋੜਾ ਘਰ ਚੋਂ ਮੱਝਾਂ ਆਈਆਂ, ਤੋਂ ਬਾਹਰ ਨਹੀਂ ਗਏ ਕੱਢੀਆਂ, ਥੋੜੀਆਂ ਡਰਦੀਆਂ ਜੀ ਕੈਮਰੇ ਤੁਹਾਡੇ ਤੋਂ।
ਹਾਂਜੀ ਹਾਂਜੀ, ਆਹ ਦੇਖੋ ਲੰਮਾ ਜਗਰੂਪ ਤੋਰ ਦੇ ਥੋੜਾ ਜਿਹਾ ਹੋਰ, ਆਹ ਉੱਥੋਂ ਅੱਗੋਂ ਘੁਮਾ ਦਿਓ ਜੀ। ਆਹ ਦੇਖੋ ਜੀ, ਲਓ ਜੀ, ਠੀਕ ਹੈ ਜੀ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਸੰਭਾਲਿਆ ਜੀ, ਠੀਕ ਹੈ। ਸੋ ਬਾਕੀ ਦੋਸਤੋ ਬਿਲਕੁਲ ਤਿੰਨ ਝੋਟੀਆਂ ਅੱਜ ਵੀਰ ਬਿਲਕੁਲ ਸਾਹਮਣੇ ਤੁਹਾਡੇ ਪੇਸ਼ ਕਰਤੀਆਂ, ਠੀਕ ਹੈ ਜੀ। ਝੋਟੀਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਨੰਬਰ ਵੈਸੇ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ ਆਪਾਂ, ਨੰਬਰਾਂ ਤੇ ਤੁਸੀਂ ਹਰ ਵਾਰ ਦੀ ਤਰ੍ਹਾਂ ਜਿਹੜਾ ਸੰਪਰਕ ਕਰ ਲਿਓ। ਤੇ ਜਗਰੂਪ ਇਹਦਾ ਮੁੱਲ ਫਿਰ ਲੈਣ ਦੇਣ ਕੀ ਹੋਊਗਾ ਅੱਜ?
ਇਹਦਾ ਮੁੱਲ ਵੀਰ ਜੀ ਅਠਾਸੀ ਹਜ਼ਾਰ, ਇਹ ਪਚਾਸੀ ਦੇ ਦਾਂਗੇ।
ਅਠਾਸੀ ਹਜ਼ਾਰ। ਹਾਂ ਨਾ ਜਿਹੜੀ ਗੱਲਬਾਤ
ਉਹ ਦੋ ਹਜ਼ਾਰ ਘੱਟ ਕਰਦਾ, ਤਿਰਾਸੀ ਹਜ਼ਾਰ ਦੀ ਹਾਂ ਦੇ ਦਾਂਗੇ।
ਤਿਰਾਸੀ ਤੇ।
ਹਾਂਜੀ,
ਲਓ ਜੀ ਤਿਰਾਸੀ ਹਜ਼ਾਰ ਦੀ ਦੋਸਤੋ ਜਿਹੜੀ ਆਪਾਂ ਤੁਹਾਨੂੰ ਥਰਡ ਨੰਬਰ ਤੇ, ਠੀਕ ਆ ਜੀ, ਤੀਸਰੇ ਨੰਬਰ ਤੇ ਦਿਖਾਤੀ ਆ। ਤਿਰਾਸੀ ਹਜ਼ਾਰ ਦੀ ਜਿਹੜੀ ਆ ਦੋਸਤੋ ਤੁਹਾਨੂੰ ਇਹ ਝੋਟੀ ਜਿਹੜੀ ਆ ਬਣ ਜੂਗੀ, ਠੀਕ ਆ। ਤੇ ਬਿਲਕੁਲ ਤਸੱਲੀ ਕਰ ਲਿਓ ਘਰ ਵਿਜ਼ਿਟ ਕਰਕੇ, ਠੀਕ ਆ। ਤੇ ਸਾਰੀਆਂ ਝੋਟੀਆਂ ਚੰਗੀਆਂ ਨੇ। ਬਾਕੀ ਮੈਨੂੰ ਜਿਹੜੀਆਂ ਦੋਸਤੋ ਚੰਗੀਆਂ ਲੱਗੀਆਂ, ਬਾਕੀ ਤੁਸੀਂ ਆਪਦੀ ਸਮਝ ਨਾਲ ਦੇਖਿਓ ਜਿਹੜੇ ਵੀਰ ਨੇ, ਕਿਉਂਕਿ ਪੈਸੇ ਇਨਵੈਸਟ ਕਰਨੇ ਆ, ਰਕਮ ਲਾਉਣੀ ਆ, ਤੇ ਤੁਸੀਂ ਆਪਦੇ ਹਿਸਾਬ ਨਾਲ ਜਿਹੜੀ ਦੋਸਤੋ ਜੱਜਮੈਂਟ ਆ ਨਰਕ ਪਰਖ ਕਰ ਲਿਓ, ਠੀਕ ਆ। ਆਹ ਦੇਖੋ ਜੀ, ਠੀਕ ਹੈ ਜੀ, ਠੀਕ ਆ। ਤੇ ਜਗਰੂਪ ਨੰਬਰ ਆਪਣੇ ਜ਼ਰੂਰ ਕਰੀਏ ਮੈਂਸ਼ਨ।
ਵੀਰ ਜੀ, ਪਿੰਡ ਆਪਣਾ ਅਲਗੋ ਕੋਠੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ, ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ।
ਹਾਂ, ਠੀਕ ਹੈ ਭਰਾ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਰੂਪ ਸਿੰਘ ਪਿੰਡ ਅਲਗੋਂ ਕੋਠੀ ਤੋਂ। ਇੱਕ ਖਾਸ ਜਿਹੜੀ ਅੱਜ ਦੋਸਤੋ ਆਪਣੀ ਵਿਜ਼ਿਟ ਸੀਗੀ, ਠੀਕ ਆ ਜੀ। ਪਸ਼ੂ ਤੁਹਾਨੂੰ ਤਿੰਨ ਦਿਖਾਤੇ ਆ, ਤਿੰਨੇ ਝੋਟੀਆਂ ਨੇ, ਬਹੁਤ ਖੂਬਸੂਰਤ, ਲਾਜਵਾਬ, ਖਬਰਦਾਰ, ਠੀਕ ਹੈ ਜੀ। ਤੇ ਜਰੂਰ ਤੁਸੀਂ ਵੀਰ ਜਗਰੂਪ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਜੇ, ਆਪਣੀ ਨਰਕ ਪਰਖ ਕਰ ਸਕਦੇ ਜੇ, ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।